ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਆਉਣ ਵਾਲੇ ਪੰਜ ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪ੍ਰਕਾਸ਼ ਪੁਰਬ ਵੀ ਆ, ਉਸ ਤੋਂ ਅਸੀਂ ਇੱਕ ਦਿਨ ਪਹਿਲਾਂ ਸਾਰੇ ਪਿੰਡ ਟਿੰਬਰਵਾਲ, ਗ੍ਰਾਮ ਪੰਚਾਇਤ ਟਿੰਬਰਵਾਲ ਅਤੇ ਸੰਗਤ ਦੀ ਸਹਿਯੋਗ ਨਾਲ ਅਸੀਂ ਖੂਨਦਾਨ ਕੈਂਪ ਵੀ ਲਗਾਉਣ ਜਾ ਰਹੇ ਹਾਂ, ਜੋ ਆਪ ਸੰਗਤਾਂ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗਣੇ ਹਨ। ਸੋ ਬੇਨਤੀ ਹੈ ਕਿ ਜਿਨ੍ਹਾਂ ਵੀ ਸੰਗਤਾਂ ਨੇ ਭਾਈ ਖੂਨਦਾਨ ਵਿੱਚ ਹਿੱਸੇ ਪਾਉਣੇ ਹਨ, ਕਿਸੇ ਨੇ ਖੂਨਦਾਨ ਦੇਣਾ ਹੈ, ਉਹ ਭਾਈ ਜ਼ਰੂਰ ਕਰੋ, ਕਿਉਂਕਿ ਅੱਜ ਦੀ ਲੋੜ ਹੈ ਖੂਨਦਾਨ ਦੀ। ਖੂਨਦਾਨ ਨਾਲ ਜੇ ਆਪਾਂ ਕਿਸੇ ਦੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਸ ਨੂੰ ਮੌਕੇ 'ਤੇ ਆਪਾਂ ਕਹਿੰਦੇ ਹਾਂ ਵੀ ਇੰਨੀਆਂ ਬੋਤਲਾਂ ਲੱਗਣਗੀਆਂ, ਦੋ ਬੋਤਲਾਂ, ਤਿੰਨ ਬੋਤਲਾਂ। ਸੋ ਆਪਣਾ ਹੁਣ ਇਹ ਖੂਨ ਕਿਸੇ ਕੰਮ ਨਹੀਂ ਆਉਣਾ, ਜੋ ਆਪਾਂ ਖੂਨ ਦਿੱਤਾ ਜਾਵੇ ਜਿਉਂਦੇ ਜੀ ਇਹ ਕਿਸੇ ਦੇ ਕੰਮ ਆ ਜੂ, ਕਿਸੇ ਦੀ ਜ਼ਿੰਦਗੀ ਬਚ ਸਕਦੀ ਆ। ਸੋ ਅਸੀਂ ਉਪਰਾਲਾ ਕਰਦੇ ਹਾਂ ਪਰਾ ਗ੍ਰਾਮ ਪੰਚਾਇਤ ਟਿੰਬਰਵਾਲ ਦੇ ਸਹਿਯੋਗ ਸਦਕਾ, ਮਹਾਂਪੁਰਸ਼ਾਂ ਦੇ ਸਹਿਯੋਗ ਸਦਕਾ ਕਿ ਅਸੀਂ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹਾਂ ਇਹ ਵੀ ਵੱਡਾ ਉਪਰਾਲਾ ਕਰੀਏ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹੋ ਜਿਹੇ ਪ੍ਰੋਗਰਾਮ ਬਣਾਉਂਦੇ ਰਹੀਏ, ਸੰਗਤਾਂ ਦਾ ਭਲਾ ਹੋ ਸਕੇ। ਸੋ ਇਹ ਖੂਨਦਾਨ ਕੈਂਪ ਅਸੀਂ ਲਗਾਵਾਂਗੇ ਸਾਰੇ ਨਗਰ ਦੇ ਸਹਿਯੋਗ ਨਾਲ। ਸੋ ਸੰਗਤਾਂ ਨੂੰ ਅਸੀਂ ਬੇਨਤੀ ਹੈ ਕਿ ਦੂਰੋਂ ਨੇੜੇ ਪਹੁੰਚ ਕੇ ਭਾਈ ਤੁਸੀਂ ਵੀ ਇਸ ਖੂਨਦਾਨ ਵਿੱਚ ਆਪਣਾ ਯੋਗਦਾਨ ਪਾਓ। ਹਾਂ,
ਭਾਈ ਸਾਹਿਬ, ਦੀਵਾਲੀ ਆ ਰਹੀ ਹੈ ਜੀ, ਦੀਵਾਲੀ ਦੇ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਸੋ ਸੰਗਤ ਜੀ, ਇਹੀ ਬੇਨਤੀ ਹੈ ਕਿ ਆਪ ਮੀਡੀਆ ਦਾ ਬਹੁਤ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਕਿ ਆਪਣੇ ਨਿੱਜੀ ਨਿਯਮਾਂ ਨੂੰ ਛੱਡ ਕੇ ਸਾਡੇ ਨਗਰ ਵਿੱਚ ਪਹੁੰਚ ਕੇ ਪਿੰਡ ਦੀ ਕਵਰੇਜ ਕੀਤੀ ਆ ਸਾਰੇ ਪ੍ਰੋਗਰਾਮ ਦੀ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਵੱਲੋਂ ਤਹਿ ਦਿਲੋਂ, ਗ੍ਰਾਮ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਿ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਦੇਖੋ, ਇੰਨਾ ਪ੍ਰਦੂਸ਼ਣ ਹੋ ਰਿਹਾ, ਪਹਿਲਾਂ ਹੀ ਆਪਾਂ ਤੋਂ ਰਾਤ ਨੂੰ ਤੁਸੀਂ ਸੌਂ ਕੇ ਦੇਖੋ ਬਾਹਰ ਆਪਣੇ ਉੱਪਰ ਕਿੰਨਾ ਪ੍ਰਦੂਸ਼ਣ ਆ ਜਾਂਦਾ। ਤੁਸੀਂ ਚਾਦਰ ਝਾੜਨੀ ਇੰਨੀ ਭਾਰੀ ਹੋ ਜਾਂਦੀ ਹੈ, ਉਹ ਕਿਸ ਦੀ ਬਦੌਲਤ ਹੈ? ਪ੍ਰਦੂਸ਼ਣ ਹੈ। ਆਪਾਂ ਇਸ ਵਾਰ ਦੀਵਾਲੀ ਨੂੰ ਪ੍ਰਦੂਸ਼ਣ ਰਹਿਤ ਹੋਣਾ, ਕਿਉਂਕਿ ਆਪਾਂ ਪਟਾਕੇ ਨਹੀਂ ਵਜਾਉਣੇ, ਆਤਿਸ਼ਬਾਜ਼ੀਆਂ ਨਹੀਂ ਚਲਾਉਣੀਆਂ, ਇਹ ਫਜ਼ੂਲ ਖਰਚਾ। ਦੇਖੋ ਸੰਗਤ ਜੀ, ਬਾਹਰਲੇ ਦੇਸ਼ਾਂ ਵਿੱਚ ਵੀ ਦੀਵਾਲੀ ਮਨਾਉਂਦੇ ਹਨ, ਬਾਹਰਲੇ ਖਰਚਾ ਇੱਕ ਦਿਨ ਕਰ ਲੈਂਦੇ ਹਨ, ਆਪਣੇ ਤਾਂ ਹੁਣ ਤੋਂ ਦੀਵਾਲੀ ਸ਼ੁਰੂ ਹੋ ਜਾਂਦੀ ਆ, ਲੇਕਿਨ ਫਜ਼ੂਲ ਖਰਚੇ ਹਨ, ਹਜ਼ਾਰ ਹਜ਼ਾਰ ਦੇ, ਦੋ ਦੋ ਹਜ਼ਾਰ ਦੇ, ਪਤਾ ਨਹੀਂ ਇੱਕ ਇੱਕ ਘਰ ਦੇ ਵਿੱਚ ਕਰੋੜਾਂ ਰੁਪਏ ਦਾ ਖਰਚਾ ਕਰ ਦਿੰਦੇ ਹਾਂ ਲੋਕ, ਬੇਅਰਥ ਹੈ, ਆਪਾਂ ਪੈਸੇ ਨੂੰ ਖਰਾਬ ਕਰ ਦਿੰਦੇ ਹਾਂ। ਸੋ ਸੰਗਤ ਜੀ, ਇਹਨੂੰ ਪੈਸੇ ਨੂੰ ਬਚਾਓ, ਕਿਉਂਕਿ ਪਹਿਲਾਂ ਬੋਰਡਾਂ ਦੇ ਉੱਪਰ ਲਿਖਿਆ ਪੜ੍ਹਦੇ ਹੁੰਦੇ ਸੀ, ਅੱਜ ਦੀ ਬੱਚਤ ਕੱਲ੍ਹ ਦੀ ਮੁਸਕਾਨ। ਜੇ ਆਪਾਂ ਅੱਜ ਪੈਸਾ ਬਚਾਵਾਂਗੇ ਤਾਂ ਕੱਲ੍ਹ ਨੂੰ ਆਪਣੇ ਕੰਮ ਆ ਜਾਊਗਾ, ਕਿਸੇ ਦੁੱਖ ਦੇ ਸਮੇਂ 'ਚ ਕੰਮ ਆ ਜਾਊ। ਲੇਕਿਨ ਹੁਣ ਪੈਸਾ ਆਪਾਂ ਬਚਾ ਲਈਏ, ਕੱਲ੍ਹ ਨੂੰ ਪਤਾ ਨਹੀਂ ਕਿਸ ਟਾਈਮ ਉਹ ਕੰਮ ਆ ਜਾਣਾ। ਸੋ ਸੰਗਤ ਜੀ ਨੂੰ ਅਸੀਂ ਮਹਾਂਪੁਰਸ਼ਾਂ ਵੱਲੋਂ ਇਹ ਵੀ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ, ਵਿਸ਼ਵਕਰਮਾ ਦਿਨ ਦਾ ਆਪਾਂ ਇਸੇ ਤਰ੍ਹਾਂ ਮਨਾਉਂਦੇ ਰਹੀਏ। ਸੰਗਤ ਜੀ, ਬਈ ਆਪਾਂ ਸਭ ਫਜ਼ੂਲ ਖਰਚਾ ਨਾ ਕਰੀਏ, ਮਿਠਾਈਆਂ ਬਾਹਰੋਂ ਨਾ ਖੇ। ਦੇਖੋ ਅੱਜ ਪ੍ਰਦੂਸ਼ਣ ਇੰਨਾ ਹੋ ਰਿਹਾ ਕਿ ਕੋਈ ਸਾਫ਼ ਸਫਾਈ ਨਹੀਂ ਕਿਸੇ ਦੇ ਅੰਦਰ ਜਾ ਕੇ। ਤੁਸੀਂ ਮੀਡੀਆ ਵਾਲੇ ਹਰ ਰੋਜ਼ ਦੇਖਦੇ ਆ, ਮੀਡੀਆ ਦੇ ਵਿੱਚ ਜਾ ਕੇ ਦੀਵਾ ਦੀਵਾਲੀ ਨੂੰ ਹੁਣ ਕੈਮੀਕਲ ਨਾਲ ਸਾਰੀਆਂ ਮਠਿਆਈਆਂ ਤਿਆਰ ਹੋ ਰਹੀਆਂ, ਪਤਾ ਨਹੀਂ ਕਿੰਨੇ ਕੁ ਖਰਾਬ ਵਸਤੂ ਉਹਦੇ ਵਿੱਚ ਪਾ ਕੇ ਆਪਾਂ ਨੂੰ ਜ਼ਹਿਰ ਖਿਲਾਇਆ ਜਾ ਰਿਹਾ। ਕਿਸੇ ਦਾ ਧਿਆਨ ਨਹੀਂ, ਸਰਕਾਰਾਂ ਦਾ ਧਿਆਨ ਨਹੀਂ ਹੈਗਾ, ਲੇਕਿਨ ਸਰਕਾਰ ਧਿਆਨ ਦੇ ਹੀ ਰਹੀ ਇਸ ਵੱਲ। ਜਿੰਨੇ ਵੀ ਮੰਤਰੀ ਹਨ, ਸੰਤਰੀ ਹਨ, ਸਭ ਦਾ ਇਹੀ ਹਾਲ ਹੈ, ਕੋਈ ਚੈਕਿੰਗ ਨਹੀਂ ਕਰਦਾ, ਕੁਛ ਨਹੀਂ ਕਰਦਾ, ਸਾਨੂੰ ਜ਼ਹਿਰ ਖਿਲਾ ਰਹੇ, ਅਸੀਂ ਜ਼ਹਿਰ ਖਾ ਰਹੇ ਹਾਂ ਅਤੇ ਬਿਮਾਰੀਆਂ ਦੇ ਅਸੀਂ ਮਰੀਜ਼ ਬਣ ਰਹੇ ਹਾਂ। ਸੋ ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਦੀਵਾਲੀ ਨੂੰ ਇਹ ਦੀਵਾਲੀ ਤਾਂ ਮਿਠਾਈਆਂ ਤੋਂ ਰਹਿਤ ਬਣੇ। ਜੇ ਖਾਣਾ ਪੀਣਾ ਤਾਂ ਫਰੂਟ ਖਾ ਲਓ, ਸੁੱਕੇ ਮੇਵੇ ਖਾ ਲਓ, ਲੇਕਿਨ ਮਿਠਾਈਆਂ ਮਿੱਠਾ ਨਾ ਖਾਓ। ਤੁਸੀਂ ਜਾ ਕੇ ਦੇਖੋ ਅੰਦਰ ਦਵਾ ਜਿੱਥੇ ਮਿਠਾਈ ਬਣੋ, ਤੁਸੀਂ ਚੈੱਕ ਤਾਂ ਕਰੋ ਇੱਕ ਦਿਨ ਜਾ ਕੇ ਕਿੱਥੇ ਬਣੇ, ਦਿਖਾਓ ਤਾਂ ਸਹੀ। ਤੁਸੀਂ ਦੇਖਦੇ ਨਹੀਂ, ਆਪਾਂ ਡੱਬੇ ਪਵਾ ਕੇ ਫਟਾਫਟ ਵਾਪਸ ਮੁੜਨਾ। ਨਹੀਂ ਸੰਗਤ ਜੀ, ਆਪਾਂ ਬੇਨਤੀ ਕਰਦੇ ਹਾਂ ਕਿ ਮਿਠਾਈਆਂ ਇਸ ਵਾਰ ਜੋ ਖਾਣੀਆਂ ਜਾਂ ਘਰੇ ਤਿਆਰ ਕਰ ਲਓ। ਜੋ ਖਾਣੀਆਂ ਤੁਸੀਂ ਘਰੇ ਤਿਆਰ ਕਰ ਲਓ, ਥੋੜ੍ਹਾ ਖਾ ਲਓ, ਵਧੀਆ ਖਾ ਲਓ, ਲੇਕਿਨ ਬਾਜ਼ਾਰ ਭਈਆਂ ਦੇ ਹੱਥੋਂ ਇਹ ਜੋ ਅੱਜ ਦਾ ਚੱਲ ਰਿਹਾ ਦੌਰ ਤੁਸੀਂ ਦੇਖਦੇ ਹੋ, ਨਿੱਤ ਨਵੀਂ ਵੀਡੀਓ ਆ ਰਹੀ ਹੈ, ਆਪਾਂ ਨੂੰ ਜ਼ਹਿਰ ਖਰਾ। ਜੋ ਵੀ ਤੁਸੀਂ ਖਰੀਦ ਰਹੇ ਹੋ ਉਹਦੀ ਕੋਈ ਚੈਕਿੰਗ ਨਹੀਂ, ਕੁਛ ਨਹੀਂ, ਕਿੰਨੀ ਉਹ 'ਚ ਗੁਣਵੱਤਾ, ਕਿੰਨੀ ਉਹਦੇ ਸੁ ਸ਼ੁੱਧਤਾ ਹੈ, ਕੋਈ ਚੈੱਕ ਨਹੀਂ ਹੋ ਰਹੀ। ਸੋ ਇਹ ਅਸੀਂ ਪੜ੍ਹੇ ਲਿਖੇ ਹੋਏ ਵੀ ਆਪਾਂ ਉਹਨਾਂ ਦੇ ਜਾ ਕੇ ਆਪਾਂ ਚੈੱਕ ਨਹੀਂ ਕਰ ਸਕਦੇ। ਸੋ ਅਸੀਂ ਤਾਂ ਜਿੰਨਾ ਕੁ ਦੇਖਦੇ ਹਾਂ ਉਨਾ ਕੁ ਅਸੀਂ ਬੋਲ ਸਕਦੇ ਹਾਂ, ਜੋ ਮਹਾਰਾਜ ਬੁਲਾਉਂਦਾ ਉਹੀ ਬੋਲਾਂਗੇ। ਲੇਕਿਨ ਭਾਈ ਅਸੀਂ ਬੇਨਤੀ ਹੈ ਸੰਗਤ, ਤੁਹਾਡੇ ਮੀਡੀਆ ਰਾਹੀਂ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ, ਸੰਗਤ ਦਾ ਧੰਨਵਾਦ ਕਰਦੇ, ਸਾਡੀ ਆਵਾਜ਼ ਸੁਣ ਰਹੀ ਹੈ ਪਿੰਡ ਟਿੰਬਰਵਾਲ ਦੀ, ਵੀ ਇਹ ਦੀਵਾਲੀ ਨੂੰ ਪ੍ਰਦੂਸ਼ਣ ਰਹਿਤ ਬਣਾਈਏ ਅਤੇ ਮਿੱਠਿਆਂ ਤੋਂ ਆਪਾਂ ਰਹਿਤ ਕਰੀਏ। ਜੋ ਖਾਣਾ ਆਪਣਾ ਪੀਣਾ ਹੈ ਆਪਣੇ ਘਰੇ ਬਣਾ ਕੇ ਖਾਈਏ, ਆਪਣੇ ਦੋਸਤਾਂ ਮਿੱਤਰਾਂ ਨੂੰ ਦੇਣਾ ਆਪਣੇ ਘਰੇ ਸੁੱਕੇ ਮੇਵੇ ਦੇ ਸਕਦੇ ਹੋ, ਫਲ ਫਰੂਟ ਦੇ ਸਕਦੇ ਹੋ, ਲੇਕਿਨ ਮਿਠਾਈਆਂ ਤੋਂ ਗੁਰੇਜ਼ ਕਰੋ। ਇੰਨਾ ਕਹਿੰਦੇ ਹੋਏ ਸਾਰੇ ਮੀਡੀਆ ਧੰਨਵਾਦ ਕਰਦੇ, ਮਹਾਂਪੁਰਸ਼ ਬਾਬਾ ਭਰਪੂਰ ਸਿੰਘ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਕਿ ਐਡੀ ਦੂਰੋਂ ਆ ਕੇ ਸਾਡੇ ਨਗਰ ਵਿੱਚ ਚਾਰ ਚੰਨ ਇਸ ਦੇ ਖੁਸ਼ੀਆਂ ਦਿਨ ਲਿਆਉਂਦੇ ਰਹਿਣ, ਐਡਾ ਵੱਡਾ ਗੁਰੂ ਸਮਾਂ ਕਰ ਰਹੇ ਹਨ। ਮਹਾਂਪੁਰਸ਼ਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਗ੍ਰਾਮ ਪੰਚਾਇਤ ਪਿੰਡ ਟਿੰਬਰਵਾਲ ਦੇ ਸਰਪੰਚ, ਸਮੂਹ ਗ੍ਰਾਮ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਯਤਨਾਂ ਸਦਕਾ ਇਹ ਕਾਰਜ ਹੋ ਰਿਹਾ। ਸਾਰੀ ਸੰਗਤ ਦਾ, ਦੂਰੋਂ ਨੇੜੇ ਸੰਗਤਾਂ, ਪਤਵੰਤੇ ਸੱਜਣ ਦਾ, ਆਪ ਸਮੂਹ ਸੰਗਤਾਂ ਦਾ ਅਸੀਂ ਪਿੰਡ ਟਿੰਬਰਵਾਲ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ ਦਰ ਰਹੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।